ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜੀ ਅਸੀਂ ਆਏ ਹਾਂ ਸ਼ਹੀਦਾਂ ਸਾਹਿਬ ਤੇ ਅੱਜ ਹੈਗਾ ਬੱਚਿਆਂ ਦਾ ਦਸਤਾਰ ਕੰਪੀਟੀਸ਼ਨ, ਤੇ ਅਸੀਂ ਬੱਚਿਆਂ ਨੂੰ ਸਕੂਲੋਂ ਛੁੱਟੀ ਕਰਾ ਕੇ ਦਸਤਾਰ ਕੰਪੀਟੀਸ਼ਨ ਤੇ ਲੈ ਕੇ ਆਏ ਹਾਂ ਤੇ ਦੇਖਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਬੱਚਿਆਂ ਦਾ। ਤੇ ਹੁਣ ਆਪਾਂ ਚੱਲਦੇ ਹਾਂ ਸ਼ਹੀਦਾਂ ਸਾਹਿਬ, ਪਹਿਲਾਂ ਦਰਸ਼ਨ ਕਰਦੇ ਹਾਂ, ਫਿਰ ਇਹਨਾਂ ਦੇ ਨਾਮ ਲਿਖਾਉਂਦੇ
ਸਭ ਤੋਂ ਪਹਿਲਾਂ ਅਸੀਂ ਸ਼ਹੀਦਾਂ ਸਾਹਿਬ ਗਏ ਤੇ ਦਰਸ਼ਨ ਕੀਤੇ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਤੇ ਬਹੁਤ ਸੋਹਣੀ ਸਜਾਵਟ ਹੋਈ ਵੀ ਸੀਗੀ ਸ਼ਹੀਦੀ ਦਿਹਾੜੇ ਕਰਕੇ। ਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਦਸਤਾਰ ਕੰਪੀਟੀਸ਼ਨ ਵਾਲੀ ਥਾਂ 'ਤੇ ਤੇ ਇੱਥੇ ਸਾਰੀਆਂ ਤਿਆਰੀਆਂ ਹੋ ਰਹੀਆਂ ਸੀਗੀਆਂ ਤੇ ਬੱਚਿਆਂ ਨੂੰ ਦੱਸਿਆ ਜਾ ਰਿਹਾ ਸੀ ਕਿ ਕੀ ਕੀ ਇੰਸਟਰਕਸ਼ਨਸ ਤੁਸੀਂ ਫੋਲੋ ਕਰਨੀਆਂ।
ਵਾਹਿਗੁਰੂ ਜੀ ਕੀ ਫਤਿਹ। ਉਹ ਟੰਬੇ ਵੱਢ ਲਏ ਜੱਟਾਂ ਦੇ ਨਾਲ ਜੱਗੇ ਜੀ, ਟੰਬੇ ਵੱਢ ਲਏ ਜੱਟਾਂ ਦੇ ਨਾਲ ਜੱਗੇ ਜੀ, ਵੱਢ ਲਏ ਜੱਟਾਂ ਦੇ ਨਾਲ ਜੱਗੇ ਜੀ, ਵੀਰ ਰਸ ਦੇ ਤੁਰੇ ਦੋਵੇਂ ਰੰਗੇ ਜੀ, ਨੇਕ ਸ਼ਮਾ ਵੱਲ ਹੱਸਦੇ ਪਤੰਗੇ ਜੀ, ਤੇਰੀ ਤੇਰੀ ਕਮਾ ਚੱਲੀਏ। ਉਹ ਕਰਜ਼ਾ ਸਿੰਘਾਂ ਦੇ, ਸਿੰਘਾਂ ਦੇ ਆਉਂਦੀ ਜਿੱਕੀ ਰੱਖੜੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ। ਜੋਸ਼ ਆ ਗਿਆ ਏ ਸੂਰਮੇ ਨਿਹੰਗਾਂ ਨੂੰ, ਸਦਾ ਵੇਖ ਗੁਰੀ ਚੜ੍ਹ ਗਈ ਪਤੰਗਾਂ ਨੂੰ, ਲਿਖਿਆ ਕਵੀ ਜਰਨੈਲ ਪਰ ਸੰਘਾਂ ਨੂੰ, ਤੇਰੀ ਨੇ ਇਤਿਹਾਸ ਪੁੱਛਣੇ। ਉਹ ਦੱਸ ਚੱਲੀਏ, ਚੱਲੀਏ ਵੇ ਚੱਲੀਏ ਖਾਨ ਨੂੰ, ਉਹ ਸਿੱਖ ਨੀ ਮੁਕਾਇਆ ਮੁਕਾਇਆ ਮੁੱਕਣੇ। ਉਹ ਪਿੰਗਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਹੋ ਪਿੰਗਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਏ ਖਾਲਸੇ ਦਾ, ਧਰਤੀ ਪੂਜਦੀ ਅਰਸ਼ ਵੀ ਕਰੇ ਸਜਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ, ਸ਼ਾਂਤਮਈ ਰਹਿਣਾ ਕਦੀ ਸਿੱਖਿਆ ਨਹੀਂ, ਲੜੇ ਖਾਲਸਾ ਤੇਗ ਦੀ ਧਾਰ ਬਣ ਕੇ, ਇਹਨੂੰ ਪਿਤਾ ਦਸ਼ਮੇਸ਼ ਨੇ ਸਾਜ ਲਿਆ ਏ, ਲੜੇ ਖਾਲਸਾ ਜੀ ਤੇ ਜੁਝਾਰ ਬਣ ਕੇ, ਲੜੇ ਖਾਲਸਾ ਜੀ ਤੇ ਜੁਝਾਰ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦਿਆਮੀਤ ਦਾ ਜਿਹੜਾ ਦਸਤਾਰ ਕੰਪੀਟੀਸ਼ਨ ਸੀ ਤੇ ਉਹ ਫਾਈਨਲ ਹੋ ਗਿਆ ਸੀ ਤੇ ਉਸ ਤੋਂ ਬਾਅਦ ਉਹ ਮੇਰੇ ਕੋਲ ਆ ਕੇ ਬੈਠ ਗਈ ਤੇ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗੀ। ਤੇ ਅਸੀਂ ਵੇਟ ਕਰ ਰਹੇ ਸੀਗੇ ਕਿ ਦਸਤਾਰ ਕੰਪੀਟੀਸ਼ਨ ਦਾ ਜਿਹੜਾ ਰਿਜ਼ਲਟ ਆਵੇ ਤੇ ਉਹਨੇ ਮੈਨੂੰ ਦੱਸਿਆ ਕਿ ਹੋ ਸਕਦਾ ਮੇਰੀ ਕੋਈ ਨਾ ਕੋਈ ਪੋਜੀਸ਼ਨ ਜ਼ਰੂਰ ਆਵੇ।
ਮਨਜੀਤ Singh ਫਿਰੋਜ਼ਪੁਰੀਆ ਭਾਜੀ ਹੁਣੀ ਇੱਥੇ ਜੱਜਮੈਂਟ ਲਈ ਪਹੁੰਚੇ ਹੋਏ ਸੀਗੇ ਤੇ ਹੋਰ ਵੀ ਉਹਨਾਂ ਦੇ ਨਾਲ ਵੀਰ ਸੀਗੇ, ਉਹਨਾਂ ਦੇ ਮੈਨੂੰ ਨਾਮ ਨਹੀਂ ਪਤਾ, ਤੇ ਪਰ ਵੀਰ ਹੋਣਾਂ ਨੇ ਬਹੁਤ ਪ੍ਰੇਮ ਸਤਿਕਾਰ ਦਿੱਤਾ ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਜੱਜਮੈਂਟ ਕੀਤੀ। ਤੇ ਉਹ ਆਪ ਵੀ ਆਪਣੀਆਂ ਸੋਹਣੀਆਂ ਦਸਤਾਰਾਂ ਕਰਕੇ ਪੂਰੇ Punjab 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਜਾਣੇ ਜਾਂਦੇ ਆ।
ਪੰਦਰਾਂ ਤੋਂ ਅਠਾਰਾਂ ਸਾਲ ਵਾਲੇ। ਹੋਰ ਕੋਈ? ਮਤਲਬ ਥੋੜਾ ਥੱਲੇ ਰੱਖੋ ਹੱਥ, ਅਸੀਂ ਪੱਗਾਂ ਵੀ ਵੇਖਣੀਆਂ ਨਾਲ।
ਆ ਬਾਬਾ, ਤੈਨੂੰ ਲਈਏ ਫਿਰ ਇੱਧਰ ਆ।
ਤੁਸੀਂ ਖੜੇ ਹੋਵੋ।
ਤੋਂ ਵੱਧ ਸਾਰਿਆਂ ਨੇ ਇੱਕੋ ਜਿਹੀਆਂ ਹੀ ਤਕਰੀਬਨ ਦਸਤਾਰਾਂ ਸਜਾਈਆਂ ਨੇ ਤੇ ਦਮਾਲੇ ਵੀ ਸਜਾਏ ਆ, ਪਰੰਤੂ ਫਿਰ ਵੀ ਇੱਕ ਆਪਣਾ ਨਿਯਮ ਬਣਿਆ ਹੁੰਦਾ ਵੀ ਇਹ ਪਹਿਲਾ ਦਰਜਾ, ਦੂਜਾ ਦਰਜਾ, ਤੀਜਾ ਦਰਜਾ ਕੱਢਣਾ ਹੁੰਦਾ ਆ ਮੁਕਾਬਲੇ ਦੇ ਵਿੱਚ। ਉਹ ਕੱਢਣ ਵਾਸਤੇ ਅਸੀਂ ਜੱਜ ਸਾਹਿਬਾਨਾਂ ਦੀ ਚੋਣ ਕਰਦੇ ਆ, ਜਿਹੜੇ ਟੈਕਨੀਕਲ ਮਾਹਰ ਹੋਣ ਪੱਗਾਂ ਦੇ, ਦਸਤਾਰਾਂ ਦੇ ਤੇ ਦਮਾਲਿਆਂ ਦੇ। ਉਹਨਾਂ ਨੂੰ ਵੀ ਕਈ ਵਾਰੀ ਡਿਸੀਜਨ ਦੇਣ ਵਿੱਚ ਨਾ ਬੜੀ ਜ਼ਿਆਦਾ ਪਰੇਸ਼ਾਨੀ ਆਉਂਦੀ ਆ, ਕਿਉਂਕਿ ਬੜੀ ਹੀ ਬਰੀਕੀ ਨਾਲ ਵੇਖਣਾ ਪੈਂਦਾ ਆ। ਸਾਰਿਆਂ ਦੇ ਦਮਾਲੇ ਤੇ ਦਸਤਾਰਾਂ ਤਕਰੀਬਨ ਤਕਰੀਬਨ ਉੱਨੀ ਇੱਕੀ ਦੇ ਫਾਸਲੇ ਰੱਖਦੀਆਂ ਹੁੰਦੀਆਂ ਨੇ। ਇਹਨਾਂ ਜੱਜ ਸਾਹਿਬਾਨਾਂ ਨੇ ਬਹੁਤ ਵਧੀਆ ਰਿਜ਼ਲਟ ਕੱਢਿਆ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ ਸਾਰੇ ਵੀਰਾਂ ਦਾ। ਹੁਣ ਭਾਈ ਬਲਵੰਤ Singh ਜੀ ਸਾਡੇ ਹੈੱਡ ਪ੍ਰਚਾਰਕ ਸਾਹਿਬਾਨ, ਉਹਨਾਂ ਦੇ ਸਨਮੁਖ ਰਿਜ਼ਲਟ ਰੱਖ ਦਿੱਤਾ ਆ, ਉਹ ਕੱਢਣਗੇ।
ਸਤਿਕਾਰਯੋਗ ਮੈਨੇਜਰ ਸਰਦਾਰ ਜਤਿੰਦਰਪਾਲ Singh ਜੀ, ਉਹਨਾਂ ਦਾ ਸਮੁੱਚਾ ਸਟਾਫ, ਜੱਜ ਸਾਹਿਬਾਨ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਟੀਚਰ ਸਾਹਿਬਾਨ, ਵੱਖ-ਵੱਖ ਬੱਚਿਆਂ ਦੇ ਨਾਲ ਆਏ ਹੋਏ ਮਾਪੇ ਔਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪ੍ਰਚਾਰਕ ਸਾਹਿਬਾਨ, ਕਵੀਸ਼ਰ ਸਾਹਿਬਾਨ, ਢਾਡੀ ਸਾਹਿਬਾਨ, ਆਵੋ ਰਲ ਮਿਲ ਕੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬਣਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯਤਨ ਕਰਾਂਗਾ ਸੱਤ ਸਾਲ ਤੋਂ ਦਸ ਸਾਲ ਦੀ ਉਮਰ ਦੇ ਬੱਚਿਆਂ ਦਾ। ਦੁਮਾਲੇ ਦੇ ਵਿੱਚ ਹਰਕਿਰਤ Singh ਜੀ, ਜਿਨੇ ਸੁੰਦਰ ਦਮਾਲਾ ਸਜਾਇਆ ਹੈ। ਬੋਲੇ ਸੋ ਨਿਹਾਲ। ਨੰਬਰ ਦੋ ਤੇ ਦਇਆਮੀਤ Kaur ਜੀ, ਦਮਾਲੇ ਦੇ ਵਿੱਚ ਸੱਤ ਸਾਲ ਤੋਂ ਦਸ ਸਾਲ ਦੀ ਉਮਰ ਵਿੱਚ। ਨੰਬਰ ਤਿੰਨ ਤੇ ਨਵਦੀਪ Kaur ਜੀ।
ਤੇ ਦਸਤਾਰ ਮੁਕਾਬਲੇ ਦੀ ਸਮਾਪਤੀ ਹੋ ਗਈ ਹੈ ਜੀ, ਤੇ ਐਸ ਜੀ ਪੀ ਸੀ ਦਾ ਜਿਹੜਾ ਵੀ ਸਿਸਟਮ ਸੀਗਾ ਉਹਨੇ ਬਹੁਤ ਨਿਰਾਸ਼ ਕੀਤਾ ਆ, ਕਿਉਂਕਿ ਜਿਹੜੇ ਜੱਜ ਸੀਗੇ, ਜਿਹੜੇ ਜੱਜਮੈਂਟ ਲਈ ਆਏ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਡੀ ਬੱਚੀ ਹੈ ਜਿਹੜੀ ਉਹ ਫਸਟ ਬਣਦੀ ਸੀਗੀ, ਤੇ ਪਰ ਉਹਨਾਂ ਨੇ ਪਤਾ ਨਹੀਂ ਕੀ ਕੀਤਾ, ਐਟ ਏ ਟਾਈਮ ਤੇ ਉਹਨਾਂ ਨੇ ਰਿਜ਼ਲਟ ਚੇਂਜ ਕਰ ਦਿੱਤਾ। ਕਹਿੰਦੇ ਸਾਡੇ ਵੱਲੋਂ ਹਲੇ ਵੀ ਤੁਹਾਡੀ ਬੱਚੀ ਜਿਹੜੀ ਉਹ ਫਸਟ ਹੈਗੀ, ਕਿਉਂਕਿ ਉਹਦਾ ਦਮਾਲਾ ਸਭ ਤੋਂ ਸੋਹਣਾ ਸੀਗਾ, ਪੂਰੀ ਉਹਦੇ ਦਮਾਲੇ ਦੀ ਸਫਾਈ ਸੀ।
ਤੇ ਵੈਸੇ ਐਵੇਂ ਨਹੀਂ ਕਰਨਾ ਚਾਹੀਦਾ ਹੈਗਾ। ਜਿਹੜਾ ਸਿਸਟਮ ਜਿਹੜੇ ਜਾਂ ਤਾਂ ਜਿਹੜੇ ਨੂੰ ਤੁਸੀਂ ਜੱਜਮੈਂਟ ਲਈ ਲਾਇਆ ਆ, ਉਹਨੂੰ ਬੁਲਾਓ ਹੀ ਨਾ, ਫਿਰ ਉਹਨੂੰ ਵੀ ਬੁਲਾ ਕੇ ਉਹਨਾਂ ਦੀ ਵੀ ਬੇਇੱਜ਼ਤੀ ਵਾਲੇ ਕੰਮ ਜਿਹਾ ਹੁੰਦਾ ਆ।
ਦਸਤਾਰ ਕੰਪੀਟੀਸ਼ਨ ਦੀ ਸਮਾਪਤੀ ਤੋਂ ਬਾਅਦ ਅਸੀਂ ਗਏ ਦਰਬਾਰ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰਨ। ਅਤੇ ਇਹ ਜਿਹੜਾ ਦਰਬਾਰ ਸਾਹਿਬ ਦਾ ਦ੍ਰਿਸ਼ ਸੀਗਾ, ਇਹ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਤੁਸੀਂ ਵੀ ਕੈਮਰੇ 'ਚੋਂ ਦੇਖ ਸਕਦੇ ਹੋ। ਇੰਨਾ ਜ਼ਿਆਦਾ ਆਨੰਦ ਆਇਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਅਸੀਂ ਵਾਪਸ ਆਏ।
ਦਮਾਲਾ ਕੰਪੀਟੀਸ਼ਨ ਤੋਂ ਬਾਅਦ ਤੇ ਅਮੀਤ ਪਾਰਟੀ ਦੇ ਰਹੀ ਆ। ਕੀ ਖਾਏਗੀ?
ਸਪਰਿੰਗ ਰੋਲ ਤੇ ਛੋਲੇ ਭਟੂਰੇ।
ਅੱਛਾ ਜੀ। ਸੈਡ ਹੋਈ?
ਨਹੀਂ।
ਤੈਨੂੰ ਲੱਗਦਾ ਸੀਗਾ ਨਾ ਤੂੰ ਫਸਟ ਆਏਂਗੀ, ਕਿ ਤੈਨੂੰ ਦੁੱਖ ਹੋਇਆ ਕਿ ਨਹੀਂ?
ਹੂੰ। ਨਹੀਂ।
ਨਹੀਂ ਹੋਇਆ?
ਮੰਮੀ ਗੋਲ ਖਾਣਾ।
ਮੈਨੂੰ ਬੜਾ ਹੋਇਆ
ਕਾਹਦਾ?
ਕਿ ਤੇਰਾ ਫਸਟ ਬਣਦਾ ਸੀ ਤੇ ਇੰਨਾ ਵਿਚਾਰੀ ਨਾਲ ਧੱਕਾ ਹੋ ਗਿਆ, ਹਨਾ?
ਫਿਰ ਬਾਅਦ ਚ ਕਹਿ ਨਹੀਂ ਦਿੱਤਾ ਸੀ ਫਸਟ ਆ।
ਹਾਂ, ਉਹਨਾਂ ਨੇ ਤੇ ਕਿਹਾ, ਪਰ ਉਹਨਾਂ ਦੀ ਨੀ ਨਾ ਚੱਲਣੀ ਉੱਥੇ, ਪ੍ਰਾਈਜ਼ ਤੈਨੂੰ ਸੈਕਿੰਡ ਵਾਲਾ ਹੀ ਮਿਲਣਾ ਵਾ।
ਕੋਈ ਗੱਲ ਨਹੀਂ।
ਫਤਿਹ ਵਾਸਤੇ ਇੱਕ ਸਰਪ੍ਰਾਈਜ਼ ਆ। ਤੇ ਫਤਿਹ ਵਧੀਆ ਪੋਜੀਸ਼ਨ ਲੈ ਸਕਦਾ ਸੀ, ਇੰਨਾ ਵਧੀਆ ਦਮਾਲਾ ਸਜਾਉਂਦਾ, ਤੇ ਉੱਥੇ ਇਹਨੇ ਪਤਾ ਨਹੀਂ ਕਿਹਦੇ ਸ਼ਸਤਰ ਮੰਗੇ ਤੇ ਉਹ ਇਹਨੇ ਸਜਾ ਲਏ, ਉਹ ਇਹਦੇ ਜੱਚ ਨਹੀਂ ਸੀ ਰਹੇ, ਉਹਦੇ ਕਰਕੇ ਇਹਦੀ ਪੋਜੀਸ਼ਨ ਨਹੀਂ ਆਈ। ਤੇ ਫਤਿਹ, ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਆ। ਕੀ ਹੋ ਸਕਦਾ? ਕੋਈ ਆਈਡੀਆ? ਤੂੰ ਕੀ ਮੰਗ ਰਿਹਾ ਸੀ?
ਪੀਜ਼ਾ।
ਨੋ, ਉਸ ਪੀਜ਼ਾ ਨਹੀਂ ਇੱਥੇ ਮਿਲਣਾ। ਹੋਰ ਮੰਗ ਰਿਹਾ ਸੀ ਕੁਛ।
Spring roll, spring roll.
Spring roll.
ਹੂੰ।
ਹਾਂ।
ਆਰਡਰ ਦੇਤਾ ਵਾ।
ਵਾਹ, ਕਿਹਨੂੰ ਦਿੱਤਾ?
ਹੂੰ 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 ਹੂੰ। ਭਾਈ ਨੂੰ।
ਹੈਂ, ਇੱਥੇ ਹੋਣਗੇ ਉਹ।
ਹੂੰ।
ਭੰਗੜਾ ਹੀ ਪਾਉਂਦੇ ਆ ਉਦਾਂ ਹੀ।
ਭੰਗੜਾ ਤੇ ਆਉਂਦਾ ਵੀ ਨਹੀਂ।
ਮੈਨੂੰ ਨਹੀਂ ਆਉਂਦਾ, ਮੈਂ ਉਦਾਂ ਹੀ।
ਖੁਸ਼ੀ ਹੋਈ?
ਛੋਲੇ ਭਟੂਰੇ ਨਾਲ ਸਪਰਿੰਗ ਰੋਲ ਕਦੇ ਖਾਧੇ ਨਹੀਂ ਪਰ।
ਨਾਲ ਕੋਕ।
ओ हो हो हो, कोक को तो भूल नहीं सकते, पर प्रमोशन भी नहीं कर सकते।
ਹੂੰ ਹੂੰ ਇਹ ਵੈਸੇ ਸਿਹਤ ਲਈ ਚੰਗਾ ਨਹੀਂ ਆ।
ਹਾਂ, ਬਟ
ਪਰ ਨਿਆਣਿਆਂ ਨੂੰ ਲਾਲਚ ਹੁੰਦਾ ਆ।
ਤੇ ਸਾਡੇ ਨਾਲ ਵੱਡੇ ਨਿਆਣੇ।
ਵੱਡੇ ਨਿਆਣੇ ਕੋਕ ਨਹੀਂ ਪੀਂਦੇ, ਪਸੰਦ ਨਹੀਂ ਕਰਦੀ ਮੈਂ।
ਨਹੀਂ, ਆਪਾਂ ਤੇ ਛੋਟੇ ਨਿਆਣੇ, ਤੁਸੀਂ ਵੱਡੇ ਨਿਆਣੇ ਜੇ।
ਹਾਂ ਹਾਂ, ਉਹ ਤੇ ਹੈ।